ਕੋਈ ਨਹੀਂ।
ਸਰ, ਕੀ ਕਹਿਣਾ ਚਾਹੁੰਦੇ ਹੋ? ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਅੱਜ VOTING ਪ੍ਰਕਿਰਿਆ ਸ਼ੁਰੂ ਹੋਈ ਹੈ ਜੀ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ? ਤੁਸੀਂ ਵੀ ਜਾ ਰਹੇ ਹੋ ਹਰ ਥਾਂ।
ਦੇਖੋ ਜੀ, ਬੜਾ ਉਤਸ਼ਾਹ ਸੀ ਲੋਕਾਂ ਨੂੰ। ਬੜੇ ਲੰਮੇ ਸਮੇਂ ਬਾਅਦ ਇਲੈਕਸ਼ਨਾਂ ਜਿਹੜੀਆਂ ਡੇਰਾ ਬਾਬਾ ਨਾਨਕ ਨੂੰ, ਲਗਭਗ 12 ਸਾਲ ਬਾਅਦ ਇਲੈਕਸ਼ਨਾਂ ਹੋਣ ਤੇ ਬੜੀ ਅਮਨ ਸ਼ਾਂਤੀ ਨਾਲ ਇਲੈਕਸ਼ਨਾਂ ਹੋ ਰਹੀਆਂ ਔਰ ਖੁਸ਼ੀ ਵਾਲੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਇਲੈਕਸ਼ਨਾਂ ਲੜ ਰਹੀਆਂ।
ਜੀ। ਜੀ।
ਸਿਰਫ ਅਕਾਲੀ ਦਲ ਦਾ ਇੱਕ ਕੈਂਡੀਡੇਟ ਆ, ਬੀਜੇਪੀ ਦੇ 8 ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ, ਕਾਂਗਰਸ ਦੇ 12 ਲੜ ਰਹੇ ਨੇ, ਆਮ ਆਦਮੀ ਪਾਰਟੀ ਦੇ 13 ਲੜ ਰਹੇ ਨੇ। ਅਮਰੀਕਾ ਇਤਿਹਾਸ 'ਚ ਪਹਿਲੀ ਵਾਰੀ ਡੇਰਾ ਬਾਬਾ ਨਾਨਕ 'ਚ ਆ ਵੀ ਜਿਹੜਾ ਸਾਰੀਆਂ ਪਾਰਟੀਆਂ ਇਲੈਕਸ਼ਨ ਲੜਦੀਆਂ।
ਹੂੰ
ਇਹ ਤਾਂ ਮੈਂ ਪਿਛਲੇ ਸਾਲ ਲੰਮੇ ਸਮੇਂ ਤੋਂ ਡੇਰਾ ਬਾਬਾ ਨਾਨਕ ਦਾ ਜਿਹੜਾ ਇਤਿਹਾਸ ਵੇਖਦਾ ਆਇਆ, ਕਦੀ ਦੂਸਰੀ ਪਾਰਟੀ ਨੇ ਰੂਲਿੰਗ ਪਾਰਟੀ ਦੇ ਬੰਦੇ ਇਲੈਕਸ਼ਨ ਲੜਦੇ, ਦੂਸਰੀ ਪਾਰਟੀ ਦੇ ਕੋਈ ਕੈਂਡੀਡੇਟ ਕਾਗਜ਼ ਹੀ ਨਹੀਂ ਦਾਖਲ ਕਰਦਾ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਸਾਰਿਆਂ ਨੂੰ ਮੌਕਾ ਦਿੱਤਾ।
ਹੂੰ
ਇਹ ਲੋਕਤੰਤਰ ਆ, ਲੋਕ ਜਿਹਦੇ ਹੱਕ 'ਚ ਫਤਵਾ ਦੇਣਗੇ ਸਾਨੂੰ ਮਨਜ਼ੂਰ ਆ।
ਕੀ ਕਹਿਣਾ ਚਾਹੁੰਦੇ ਹੋ ਵੋਟਰ ਨੂੰ, ਕਿਉਂਕਿ ਹਾਲੇ ਦੇਖਿਆ ਜਾਵੇ ਤਾਂ 9 ਵੱਜ ਚੁੱਕੇ, ਪਰ ਹਾਲੇ VOTING ਪ੍ਰਕਿਰਿਆ ਹੌਲੀ ਲੱਗ ਰਹੀ ਹੈ।
ਦੇਖੋ ਜੀ, VOTING ਪੂਰੀ ਪਏਗੀ। ਵੋਟਾਂ ਦਾ ਬੜਾ ਲੋਕਾਂ ਨੂੰ ਵੋਟਾਂ ਨੂੰ ਲੈ ਕੇ ਬੜਾ ਵੱਡਾ ਉਤਸ਼ਾਹ। ਥੋੜਾ ਜਲਦ ਸਵੇਰਾ ਸਵੇਰਾ ਬੱਚਿਆਂ ਨੇ ਘਰ ਰੋਟੀ ਪਾਣੀ ਬੀਬੀਆਂ ਨੇ ਕਰਨਾ, ਦੂਜਾ ਘਰ ਦਾ ਸਾਰਾ ਘਰ ਬਾਰ ਸਾਂਭ ਕੇ ਤਾਂ ਫੇਰ ਹੀ VOTING start ਹੋ ਜੂ, ਪਰ ਫਿਰ ਵੀ ਕਾਫੀ ਉਤਸ਼ਾਹ ਵਾ।
ਹੂੰ
ਬੂਥਾਂ 'ਤੇ ਜਾ ਕੇ ਵੇਖੋ ਤਾਂ ਲੋਕ ਕਾਫੀ ਤਾਦਾਦ 'ਚ ਜਿਹੜਾ ਵੋਟਾਂ ਪਾਉਣ ਆ ਰਹੇ।
ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਸਾਡੇ ਕੋਲ ਸ਼ਰਾਰਤੀ ਅਨਸਰ ਆਈ ਨਹੀਂ। ਡੇਰਾ ਬਾਬਾ ਨਾਨਕ ਆ ਜੀ, ਇੱਥੇ ਸ਼ਰਾਰਤੀ ਅਨਸਰ ਦਾ ਕੰਮ ਕੀ ਆ?
ਹੂੰ
ਇੱਥੇ ਅਮਨ ਸ਼ਾਂਤੀ ਦਾ ਹੀ ਕੰਮ ਆ।
ਠੀਕ।
ਮੈਂ ਤਾਂ ਸਾਰਿਆਂ ਨੂੰ ਕਹਿ ਕੇ ਅਮਨ ਵੀ ਰੱਖਿਓ ਤੇ ਸ਼ਾਂਤੀ ਨੂੰ ਤਾਂ ਕੋਲੋਂ ਜਾਣ ਹੀ ਨਾ ਦਿਓ, ਅਮਨ ਭਾਵੇਂ ਚੱਲ ਜੇ।
<laughs> ਠੀਕ ਹੈ ਜੀ।
ਸ਼ਾਂਤੀ ਜ਼ਰੂਰੀ ਹੁੰਦੀ ਹੈ ਨਾ, ਸ਼ਾਂਤੀ ਕੋਲ ਰੱਖਿਓ, ਅਮਨ ਦੀ ਕੋਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਅਮਨ ਕਿਤੇ ਚੱਲ ਵੀ ਜਾਏਗਾ ਕੋਈ ਗੱਲ ਨਹੀਂ।